ਦੇਸ਼ ਵਿਦੇਸ਼ 'ਚ Vasda Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਹੋਰ ਨਵੀਂ ਚਰਚਾ ਲੈ ਕੇ। ਮੇਰੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਸਵਾਗਤ ਹੈ।
ਧੰਨਵਾਦ ਲਗਨ ਜੀ, ਦਰਸ਼ਕਾਂ ਨੂੰ ਵੀ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਸਰ, ਜੇ ਆਪਾਂ ਗੱਲ ਕਰੀਏ ਪੰਜਾਬ ਜ਼ਿਮਨੀ ਚੋਣਾਂ ਭਵਿੱਖ 'ਚ ਕੀ ਵਾਰਤਾ ਲਿਖਣਗੀਆਂ, ਜਾਂ ਫਿਰ ਆਪਾਂ ਜੇ ਗੱਲ ਕਰੀਏ ਵੀ 27 ਲਈ ਕਿਸ ਪਾਰਟੀ ਨੂੰ ਉਭਾਰਨਗੀਆਂ ਜਾਂ ਕੌਣ ਉੱਭਰੇਗਾ ਮੁੱਖ ਮੰਤਰੀ ਦੇ ਚਿਹਰੇ ਵਜੋਂ, ਤਾਂ ਸ਼ੁਰੂਆਤ ਆਪਾਂ ਇੱਥੋਂ ਹੀ ਕਰ ਲੈਂਦੇ ਹਾਂ।
ਲਗਨ ਜੀ, ਤੁਹਾਡਾ ਸਵਾਲ ਬੜਾ ਕਮਾਲ ਦਾ ਔਰ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਕੀ ਵਾਰਤਾ ਲਿਖਣਗੀਆਂ ਜਾਂ 27 ਲਈ ਕੀ ਵਾਰਤਾ ਲਿਖਣਗੀਆਂ, ਇਹ ਤੋਂ ਪਹਿਲਾਂ ਜੇ ਗੱਲ ਕਰੀਏ ਲਗਨ ਜੀ ਵੀ ਵਾਰਤਾ ਤਾਂ ਇਹਨਾਂ ਚੋਣਾਂ ਨੇ ਲਿਖਤੀ ਹੈ ਔਰ ਲਿਖ ਵੀ ਏਡੀ ਲੰਬੇ ਭਵਿੱਖ ਦੀ ਦਿੱਤੀ ਹੈ ਵੀ ਜਿਹਨੂੰ ਹਮੇਸ਼ਾ ਇਹ ਚੋਣਾਂ ਨੂੰ ਯਾਦ ਕੀਤਾ ਜਾਊਗਾ।
ਜੀ
ਮੇਰੇ ਕਹਿਣ ਤੋਂ ਭਾਵ ਹੈ ਵੀ ਇਹ ਚੋਣਾਂ ਅਕਾਲੀ ਦਲ ਨਹੀਂ ਲੜ ਰਿਹਾ।
ਬਿਲਕੁਲ।
100 ਸਾਲ ਪੁਰਾਣੀ ਪਾਰਟੀ ਜਿਹੜੀ ਪੰਜਾਬ ਦੀ, ਔਰ ਪੰਜਾਬ ਦੀ ਖੇਤਰੀ ਪਾਰਟੀ, ਔਰ ਪੰਜਾਬ ਦੀ ਕਹਿ ਲਓ ਚਾਰਾਂ ਹੀ ਹਲਕਿਆਂ 'ਚ ਜਿਨ੍ਹਾਂ 'ਚ ਜਿਮਨੀ ਚੋਣ ਹੋ ਰਹੀ ਹੈ, 22 ਦੀਆਂ ਚੋਣਾਂ 'ਚ ਮਤਲਬ ਇੱਕ ਵੱਡਾ ਵੋਟ ਬੈਂਕ ਲਿਜਾਣ ਵਾਲੀ ਪਾਰਟੀ, ਜਿਹੜੀ ਪਾਰਟੀ ਦੇ ਸਹਾਰੇ ਦੂਜੀਆਂ ਪਾਰਟੀਆਂ ਚੋਣਾਂ ਜਿੱਤਣ ਲਈ ਉਹਨਾਂ ਪਾਰਟੀ ਦੇ ਵਰਕਰਾਂ ਤੱਕ ਪਹੁੰਚ ਕਰ ਰਹੀਆਂ ਨੇ, ਉਹ ਪਾਰਟੀ ਚੋਣ ਮੈਦਾਨ ਚੋਂ ਬਾਹਰ ਹੈ, ਉਹ ਪਾਰਟੀ ਚੋਣ ਨਹੀਂ ਲੜ ਰਹੀ। ਇਹ ਇੱਕ ਇਤਿਹਾਸ ਹੀ ਹੈ ਔਰ ਇਹ ਇਤਿਹਾਸ ਨੂੰ ਜਾਂ ਇਹਨਾਂ ਚੋਣਾਂ ਨੂੰ ਜਦੋਂ ਵੀ ਅਕਾਲੀ ਦਲ ਦਾ ਇਤਿਹਾਸ ਲਿਖਿਆ ਜਾਊਗਾ ਜਾਂ ਅਕਾਲੀ ਦਲ ਦੇ ਵਰਕੇ ਫਰੋਲੇ ਜਾਣਗੇ ਪੁਰਾਤਨ ਇਤਿਹਾਸ ਦੇ, ਤਾਂ ਇਹ ਆਊਗਾ, ਇਹ ਯਾਦ ਕੀਤਾ ਜਾਊਗਾ।
ਬਿਲਕੁਲ।
ਹਨਾ, ਇਹ ਇੱਕ ਵਰਕਾ ਤਾਂ ਇਹ ਪੰਨਾ ਦਾ ਲਿਖਿਆ ਗਿਆ। ਤੇ ਇਹਦੇ ਲਈ ਜੇ ਆਪਾਂ ਥੋੜਾ ਅੱਗੇ ਗੱਲ ਕਰ ਲਈਏ ਵੀ ਕੌਣ ਜ਼ਿੰਮੇਵਾਰ ਹੈ ਔਰ ਕਿਹਦੇ ਤੇ ਕਲੰਕ ਲੱਗ ਗਿਆ, ਇਹ ਦੇਖਿਆ ਜਾਵੇ ਤਾਂ ਦੇਖੋ ਇਹ ਲੀਡਰਸ਼ਿਪ ਤੇ ਅਕਾਲੀ ਦਲ ਦੀ ਤੇ ਕਲੰਕ ਲੱਗ ਚੁੱਕਾ।
ਬਿਲਕੁਲ।
ਔਰ ਜੇ ਇਹ ਗੱਲ ਕਹੀਏ ਕਿ ਪਾਰਟੀ ਦੇ ਪ੍ਰਧਾਨ ਤਨਖਾਹੀਆ ਕਰਾਰ ਹੋਣ ਕਰਕੇ ਇਹ ਚੋਣਾਂ ਨਹੀਂ ਲੜੀਆਂ ਜਾ ਰਹੀਆਂ, ਤਾਂ ਜਾਂ ਇਹ ਗੱਲ ਦੀ ਜ਼ਿੰਮੇਵਾਰੀ ਸਿੰਘ ਸਾਹਿਬਾਨ ਤੇ ਪਾਉਣ ਦੀ ਕੋਸ਼ਿਸ਼ ਹੋਵੇ ਤਾਂ ਨਹੀਂ, ਇਹ ਵੀ ਗਲਤ ਹੈ, ਕਿਉਂਕਿ ਸਿੰਘ ਸਾਹਿਬਾਨ ਨੇ ਤਾਂ ਤੁਹਾਨੂੰ ਪਤਾ ਕਿ ਪਹਿਲਾਂ ਹੀ ਕਲੀਅਰ ਕਰਤਾ ਸੀ। ਜਦੋਂ ਪੇਪਰ ਦਾਖਲ ਕਰਨ ਤੋਂ ਪਹਿਲਾਂ ਸਿੰਘ ਸਾਹਿਬਾਨ ਵੱਲੋਂ, ਗਿਆਨੀ ਰਘਬੀਰ ਸਿੰਘ ਵੱਲੋਂ ਇਹ ਬਿਆਨ ਆ ਗਿਆ ਸੀ ਵੀ ਅਕਾਲੀ ਦਲ ਚੋਣਾਂ ਲੜ ਸਕਦਾ ਸੁਖਬੀਰ ਨਹੀਂ ਚੋਣ ਲੜ ਸਕਦਾ ਕਿਉਂਕਿ ਉਹ ਤਨਖਾਹੀਆ ਕਰਾਰ ਦਿੱਤਾ ਹੋਇਆ।
ਜੀ,
ਪਰ ਇਹ ਇਤਿਹਾਸਕ ਪੰਨਾ ਤਾਂ ਇੱਕ ਲਿਖਿਆ ਗਿਆ। ਜਿਹੜੀ ਤੁਸੀਂ ਦੂਜੀ ਆਪਾਂ ਗੱਲ ਉੱਥੇ ਆ ਜਾਈਏ, ਜਿਹੜਾ ਤੁਸੀਂ ਸਵਾਲ ਕੀਤਾ, ਉਹ ਵਾਕਈ ਦੇਖੋ 27 ਦੀ ਦੌੜ ਨੂੰ ਲੈ ਕੇ ਸਾਰੀਆਂ ਹੀ ਧਿਰਾਂ ਇਹ ਚੋਣਾਂ ਲੜ ਰਹੀਆਂ। ਗੱਲ ਕਰੀਏ ਜਿਹੜੀਆਂ ਚੋਣ ਮੈਦਾਨ 'ਚ ਨੇ ਧਿਰਾਂ, ਜਾਂ ਆਪਣੇ ਹੈਗੀ ਆ ਕਾਂਗਰਸ ਪਾਰਟੀ ਹੈ, ਕਾਂਗਰਸ ਪਾਰਟੀ ਤਾਂ ਸਭ ਤੋਂ ਵੱਧ ਦੌੜ ਆ, ਔਰ ਮੁੱਖ ਮੰਤਰੀ ਤੇ ਚਿਹਰਿਆਂ ਦੀ ਵੀ ਸਭ ਤੋਂ ਵੱਡੀ ਦੌੜ ਕਾਂਗਰਸ 'ਚ ਹੀ ਹੈ। ਪਰ ਦੂਸਰੇ ਪਾਸੇ ਆਪਾਂ ਭਾਜਪਾ ਦੀ ਗੱਲ ਲਾ ਲਈਏ ਤਾਂ ਭਾਜਪਾ ਨੇ ਤਾਂ ਲੋਕ ਸਭਾ ਚੋਣਾਂ ਵੀ 27 ਨੂੰ ਲੈ ਕੇ ਹੀ ਲੜੀਆਂ।
ਬਿਲਕੁਲ।
ਔਰ ਇਹ 'ਚ ਉਹਨਾਂ ਨੇ ਲੋਕ ਸਭਾ ਚੋਣਾਂ ਤੋਂ ਬਾਅਦ ਇਹ ਜਿਮਨੀ ਚੋਣਾਂ 'ਚ ਵੀ ਬੜਾ ਉਹ ਚਿਹਰੇ ਵੀ ਬੜੇ ਪ੍ਰਭਾਵਸ਼ਾਲੀ ਉਤਾਰੇ ਆ, ਭਾਵੇਂ ਦੂਸਰੇ ਪਾਸਿਓਂ ਕਹਿ ਲਓ ਦਲ ਬਦਲੀਆਂ ਕਰਵਾ ਕੇ ਉਤਾਰੇ ਆ, ਸਾਰੇ ਚਿਹਰੇ ਪ੍ਰਭਾਵਸ਼ਾਲੀ ਆ।
ਜੀ
ਪਰ ਸਭ ਮਾਲਵੇ ਦਾ ਆਪਾਂ ਗੱਲ ਕਰਦੇ ਗਿੱਦੜਬਾਹਾ ਹਲਕਾ, ਜਿੱਥੇ ਸਭ ਤੋਂ ਵੱਧ ਫਸਵਾਂ ਮੁਕਾਬਲਾ ਹੋ ਰਿਹਾ, ਤਿਕੋਣਾ ਮੁਕਾਬਲਾ ਹੋ ਰਿਹਾ, ਉੱਥੇ ਭਾਜਪਾ ਕਹਿ ਲਓ ਟੱਕਰ 'ਚ ਹੈ, ਮੁਕਾਬਲੇ 'ਚ ਹੈ।
ਬਿਲਕੁਲ।
ਪਰ ਭਾਜਪਾ ਦੇ ਖਿਲਾਫ ਮੁੱਦੇ ਹੋਣ ਦੇ ਬਾਵਜੂਦ ਵੀ ਇੱਥੇ ਮੁਕਾਬਲੇ 'ਚ ਹੈ, ਕਿਉਂਕਿ ਉੱਥੇ ਚਿਹਰਾ ਭਾਜਪਾ ਕੋਲੇ ਉੱਦਾਂ ਦਾ ਮਨਪ੍ਰੀਤ ਸਿੰਘ ਬਾਦਲ ਨੇ, ਜਿਹੜੇ ਕਈ ਵਾਰ ਉੱਥੋਂ ਆਪ ਉਹ ਚੋਣ ਜਿੱਤ ਚੁੱਕੇ ਨੇ, ਉੱਥੋਂ ਮੰਤਰੀ ਰਹਿ ਚੁੱਕੇ ਨੇ।
ਜੀ।
ਔਰ ਉਹਨਾਂ ਨੇ ਬਹੁਤ ਸਾਰੇ, ਜਦੋਂ ਕੱਲ੍ਹ ਉਹਨਾਂ ਨੂੰ ਕਿਸਾਨ ਆਗੂਆਂ ਨੇ ਘੇਰਿਆ ਭਾਜਪਾ ਦੇ ਮੁੱਦੇ ਤੇ ਵੀ ਭਾਜਪਾ ਦਾ ਕਿਸਾਨਾਂ ਦੇ ਖਿਲਾਫ ਹੈ ਪੰਜਾਬ ਦੇ ਜਾਂ ਝੋਨੇ ਦੇ ਮੁੱਦੇ ਤੇ, ਤਾਂ ਉਹਨੇ ਇਹ ਕਿਹਾ ਮਨਪ੍ਰੀਤ ਬਾਦਲ ਨੇ ਵੀ ਮੈਂ ਇਸ ਹਲਕੇ 'ਚ ਜੀ ਨਹਿਰੀ ਪਾਣੀ ਖੇਤਾਂ ਨੂੰ ਲਾਉਣ ਲਈ ਜਾਂ ਕਿਸਾਨਾਂ ਨੂੰ ਕਿੰਨੇ ਕਨੈਕਸ਼ਨ ਜਿਹੜੇ ਨੇ ਮੋਟਰਾਂ ਦੇ ਕਨੈਕਸ਼ਨ ਦਵਾਉਣ ਲਈ ਮੈਂ ਯਤਨ ਕੀਤੇ ਔਰ ਦਵਾਏ ਨੇ। ਕਹਿਣ ਤੋਂ ਭਾਵ ਹੈ ਵੀ ਇਹ ਭਾਜਪਾ ਵੀ 27 ਦੇ ਉਸ ਨੂੰ ਲੈ ਕੇ ਲੜ ਰਹੀ ਹੈ।
ਜੀ
ਪਰ ਕਾਂਗਰਸ ਪਾਰਟੀ 'ਚ ਤਾਂ ਦੋ ਵੱਡੇ ਚਿਹਰੇ ਆ ਜਿਹੜੇ ਮੁੱਖ ਮੰਤਰੀ ਦੇ ਦਾਅਵੇਦਾਰ ਆ, ਗਿੱਦੜਬਾਹਾ ਤੋਂ ਰਾਜਾ ਵੜਿੰਗ ਹੈ, ਜਿਹੜੇ 27 ਦੇ ਦਾਅਵੇਦਾਰ ਆਪਦੇ ਆਪ ਨੂੰ ਕਹਾਉਂਦੇ ਆ।
ਬਿਲਕੁਲ।
ਦੂਸਰੇ ਪਾਸੇ ਆਪਾਂ ਚਲੇ ਜਾਈਏ ਡੇਰਾ ਬਾਬਾ ਨਾਨਕ 'ਚ ਆਪਣੇ ਸੁਖਜਿੰਦਰ ਸਿੰਘ ਰੰਧਾਵਾ ਨੇ,
ਜੀ।
ਜਿਹੜੇ ਸਭ ਤੋਂ ਵੱਡੇ ਦਾਅਵੇਦਾਰ ਆ 27 ਦੀਆਂ ਚੋਣਾਂ 'ਚ ਕਾਂਗਰਸ ਪਾਰਟੀ ਵੱਲੋਂ ਮੁੱਖ ਮੰਤਰੀ ਦੇ। ਔਰ ਜੇ ਦੇਖਿਆ ਜਾਵੇ ਤਾਂ ਦੇਖੋ ਹੋਰ ਵੀ ਬਹੁਤ ਸਾਰੇ ਇਸ਼ੂ ਹੈ ਜਿਨ੍ਹਾਂ ਦੇ ਕਰਕੇ ਵਾਰਤਾ ਲਿਖੀ ਜਾਊਗੀ। ਔਰ ਜਿਹੜੀ 27 ਦੀ ਵਾਰਤਾ ਦੀ ਤੁਸੀਂ ਗੱਲ ਕੀਤੀ ਹੈ ਕਿ ਵਾਕਈ, ਔਰ ਜੇ ਆਮ ਆਦਮੀ ਪਾਰਟੀ ਦੀ ਵੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਵੀ ਇਹਨਾਂ ਚੋਣਾਂ ਨੂੰ ਬੜੇ ਉਹਦੇ ਨਾਲ ਮਤਲਬ ਖਾਸ ਕਰ ਜਿਵੇਂ ਗਿੱਦੜਬਾਹਾ ਹਲਕੇ 'ਚ ਜਾਂ ਬਰਨਾਲਾ ਹਲਕੇ 'ਚ ਤਾਂ ਮੁੱਖ ਮੰਤਰੀ ਸਾਹਿਬ ਆਪ ਪੂਰਾ ਯਤਨ ਜ਼ੋਰ ਅਜਮਾਈ ਕਰ ਰਹੇ ਆ। ਔਰ ਜਿਹੜਾ ਕਹਿ ਲਈਏ ਆਪਾਂ ਦੂਸਰੇ ਵੀ ਡੇਰਾ ਬਾਬਾ ਨਾਨਕ ਦੀ ਗੱਲ ਕਰ ਲਈਏ ਜਾਂ ਚੌਥੇ ਹਾਲ ਡਾਕਟਰ ਰਾਜਕੁਮਾਰ ਆ ਉਹਦੀ ਗੱਲ ਕਰ ਲਈਏ ਹਲਕੇ ਦੀ ਚੱਬੇਵਾਲ 'ਚ, ਉੱਥੇ ਵੀ ਕਹਿ ਲਓ ਆਮ ਆਦਮੀ ਪਾਰਟੀ ਕਾਫੀ ਮਜ਼ਬੂਤ ਆ। ਔਰ ਆਮ ਆਦਮੀ ਪਾਰਟੀ ਜੇ ਦੇਖਿਆ ਜਾਵੇ ਤਾਂ ਆਮ ਆਦਮੀ ਪਾਰਟੀ ਦੀ ਤਾਂ ਇੱਕੋ ਹੀ ਸੀਟ ਆ। ਵੈਸੇ ਇਹਨਾਂ ਚੋਣਾਂ ਦੀ ਜੇ ਵੈਸੇ ਦੇਖੀਏ ਤਾਂ ਦੇਖੋ 3 ਕਾਂਗਰਸ ਦੇ ਖਾਤੇ ਦੀਆਂ ਹੀ ਸੀ ਪਹਿਲਾਂ, ਇੱਕ ਆਮ ਆਦਮੀ ਪਾਰਟੀ ਦੇ ਆ। ਪਰ ਕਾਂਗਰਸ ਦੋ ਲਿਜਾਂਦੀ ਹੈ ਜਾਂ ਤਿੰਨ ਲਿਜਾਂਦੀ ਹੈ, ਉਹ ਸਮਾਂ ਦੱਸੂਗਾ।
ਜੀ।
ਕਿਉਂਕਿ ਦੂਸਰੇ ਪਾਸੇ ਇਹ ਵੀ ਹੋ ਗਿਆ ਕਿ ਆਮ ਆਦਮੀ ਪਾਰਟੀ ਦੋ ਥਾਵਾਂ ਤੇ ਤਾਂ ਬਹੁਤ ਜ਼ਿਆਦਾ ਮਜ਼ਬੂਤ ਦਿਖਦੀ ਪਈ ਹੈ। ਜਿਸ ਤਰ੍ਹਾਂ ਇਹਦੀ ਗੱਲ ਕਰ ਲਈਏ ਆਪਾਂ ਹਲਕਾ
ਬਿਲਕੁਲ, ਚੱਬੇਵਾਲ ਹੋ ਗਿਆ।
ਤੇ ਚੱਬੇਵਾਲ ਦੇ ਨਾਲ ਹੀ ਦੂਜੇ ਬਰਨਾਲੇ ਹਲਕੇ ਦੀ, ਹੈ ਨਾ। ਮਤਲਬ ਇਹ ਇੱਦਾਂ ਦੀ ਕਾਫੀ ਜਿਹੜੀਆਂ ਸਾਰੀਆਂ ਧਿਰਾਂ ਨੇ ਇਹ 27 ਦੇ ਇਸ਼ੂ ਨੂੰ ਲੈ ਕੇ ਜਾਂ 27 ਦੇ ਮੁੱਦੇ ਨੂੰ ਲੈ ਕੇ ਹੀ ਜਿਹੜਾ ਲੜ ਰਹੀਆਂ ਨੇ ਚੋਣਾਂ ਔਰ ਪ੍ਰਭਾਵ ਦਿਖਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਤੇ ਹੋਰ ਵੀ ਮੁੱਖ ਮੰਤਰੀ ਦੇ ਦਾਅਵੇਦਾਰ, ਜੇ ਚਰਨਜੀਤ ਚੰਨੀ ਦੀ ਗੱਲ ਕਰੀਏ ਤਾਂ ਉਹ ਵੀ ਸਰਗਰਮ ਹੋ ਗਏ ਨੇ ਚੋਣਾਂ 'ਚ ਆ ਕੇ। ਜੇ ਨਵਜੋਤ ਸਿੱਧੂ ਦੀ ਗੱਲ ਕਰੀਏ ਤਾਂ ਉਹਨਾਂ ਨੇ ਵੀ ਆਪਣਾ ਬਿਆਨ ਦਾਗਤਾ ਇੱਕ। ਔਰ ਜਿਹੜੀ ਹੈ ਪੂਰੀ ਸਰਗਰਮੀ ਜਾਂ ਕਹਿ ਲਓ 27 ਨੂੰ ਲੈ ਕੇ ਕਈ ਕੁਛ ਜਿਹੜਾ ਉਹ ਘਟਨਾਕ੍ਰਮ ਵਾਪਰ ਰਹੇ ਆ ਔਰ ਕਈ ਕੁਛ ਹਾਂ ਨਵੇਂ ਸਮੀਕਰਨ ਬਣ ਰਹੇ ਆ। ਇਹ ਚੋਣਾਂ ਦੇ ਨਤੀਜੇ ਕੀ ਹੋਣਗੇ ਉਹ ਵੱਖਰੇ ਆ, ਪਰ ਜਿਹੜੇ ਭਵਿੱਖ ਦੇ ਨਤੀਜੇ ਆ ਉਹ ਜ਼ਰੂਰ ਇਹ ਲਿਖਣਗੀਆਂ ਚੋਣਾਂ ਜੀ।
ਤਾਂ ਸਰ, ਜੇ ਅਕਾਲੀ ਦਲ ਦਾ ਜ਼ਿਕਰ ਹੋਇਆ ਹੁਣ ਤਾਂ ਸਿੰਘ ਸਾਹਿਬਾਨਾਂ ਦੇ ਆਉਣ ਵਾਲੇ ਫੈਸਲੇ ਤੇ ਵੀ ਗੱਲ ਕਰ ਲੈਣਾ, ਕਿਉਂਕਿ ਲੋਕਾਂ 'ਚ ਇਸ ਦੀ ਕਾਫੀ ਚਰਚਾ ਹੈ।
ਦੇਖੋ ਲਗਨ ਜੀ, ਜੇ ਸਿੰਘ ਸਾਹਿਬਾਨਾਂ ਦੇ ਫੈਸਲੇ ਦੀ ਗੱਲ ਕਰੀਏ ਤਾਂ ਸਿੰਘ ਸਾਹਿਬਾਨ ਫੈਸਲੇ ਤਾਂ ਪਹਿਲਾਂ ਹੀ ਸੁਣਾ ਚੁੱਕੇ ਆ। ਇਹ ਤਾਂ ਸੁਖਬੀਰ ਬਾਦਲ ਨੂੰ ਜਿਹੜਾ ਤਨਖਾਹੀਆ ਕਰਾਰ ਦਿੱਤਾ ਗਿਆ ਉਹ ਛੋਟੀ ਗੱਲ, ਬੜੀ ਵੱਡੀ ਗੱਲ ਹੈ।
ਜੀ
ਪਰ ਉਹ ਇਹ ਸਾਬਤ ਹੋਣ ਤੋਂ ਬਾਅਦ ਹੀ ਕਹਿ ਲਓ ਤਨਖਾਹੀਆ ਕਰਾਰ ਦਿੱਤਾ ਜਾਂਦਾ, ਜਦੋਂ ਇਹ ਗੱਲਾਂ ਸਾਬਤ ਹੋ ਜਾਣ ਵੀ ਉਹ ਤੇ ਆ ਦੋਸ਼ ਆ ਜਾਂ ਉਹਨੇ ਆ ਕੁਤਾਹੀਆਂ ਪੰਥਕ ਮੁੱਦਿਆਂ ਤੇ ਆ ਜਿਹੜੀਆਂ ਕੁਤਾਹੀਆਂ ਕੀਤੀਆਂ ਨੇ ਜਾਂ ਗਲਤੀਆਂ ਕੀਤੀਆਂ ਨੇ ਔਰ ਜਾਣ ਬੁੱਝ ਕੇ ਕੀਤੀਆਂ ਨੇ, ਉਹ ਤੋਂ ਬਾਅਦ ਹੀ ਇਹ ਤਨਖਾਹੀਆ ਕਰਾਰ ਦਿੱਤਾ ਗਿਆ। ਔਰ ਤਨਖਾਹੀਆ ਕਰਾਰ ਤੋਂ ਦੇਣ ਤੋਂ ਬਾਅਦ ਉਹ ਤੋਂ ਸਪਸ਼ਟੀਕਰਨ ਵੀ ਮੰਗਿਆ ਗਿਆ, ਉਹ ਦੇ ਚੁੱਕਿਆ ਹੈ ਨਾ। ਔਰ ਫੈਸਲਾ ਤਾਂ ਆਉਣ ਵਾਲਾ। ਔਰ ਦੂਸਰੇ ਪਾਸੇ ਜੇ ਆਪਾਂ ਗੱਲ ਕਰੀਏ ਤਾਂ ਇਸ ਮੁੱਦੇ ਤੇ ਸਿੰਘ ਸਾਹਿਬਾਨਾਂ ਦਾ ਇਹ ਵੀ ਫੈਸਲਾ ਵੀ ਸੁਖਬੀਰ ਨਹੀਂ ਚੋਣ ਲੜ ਸਕਦਾ, ਅਕਾਲੀ ਦਲ ਲੜ ਸਕਦਾ, ਇਹ ਵੀ ਇੱਕ ਇਤਿਹਾਸਕ ਫੈਸਲਾ ਹੀ ਆ, ਹਨਾ, ਵੱਡੇ ਫੈਸਲੇ ਆ। ਔਰ ਜਿਹੜੀ ਆਪਾਂ ਗੱਲ ਕਰਦੇ ਹਾਂ ਕਿ ਸਿੰਘ ਸਾਹਿਬਾਨਾਂ ਦਾ ਜਿਹੜਾ ਆਖਰੀ ਅੰਤਮ ਫੈਸਲਾ ਉਹਦੇ ਤੇ ਉਹ ਦੇਖੋ ਪਹਿਲਾਂ ਉਹਨਾਂ ਨੇ ਜਿਹੜੇ ਬੁੱਧੀਜੀਵੀ ਵਰਗ ਹੈ, ਜਿਹਨੂੰ ਕਹਿ ਲਓ ਪੰਜਾਬ ਦੇ ਬੁੱਧੀਜੀਵੀ ਵਰਗ ਨਾਲ ਜੁੜੇ ਹੋਏ ਲੋਕ ਨੇ, ਉਹਨਾਂ ਨਾਲ ਉਹਨਾਂ ਨੇ ਇੱਕ ਮੀਟਿੰਗ ਕੀਤੀ ਆ। ਉਸ ਤੋਂ ਬਾਅਦ ਜਿਹੜੀਆਂ ਪੰਥਕ ਧਿਰਾਂ ਜਾਂ ਪੰਥਕ ਆਗੂ ਨੇ ਉਹਨਾਂ ਨਾਲ ਮੀਟਿੰਗ ਮੇਰੇ ਖਿਆਲ ਸ਼ਾਇਦ ਅਜੇ ਹੋਣ ਜਾ ਰਹੀ ਹੈ। ਤੇ ਉਸ ਤੋਂ ਬਾਅਦ ਉਹ ਬੜਾ ਹੀ ਦੂਰ ਅੰਦੇਸ਼ੀ ਨਾਲ, ਕਿਉਂਕਿ ਜੇ ਦੇਖੋ ਜਿਹੜੇ ਸਿੰਘ ਸਾਹਿਬਾਨ ਨੇ ਇਸ ਮੁੱਦੇ ਤੇ ਭਾਵੇਂ ਪਹਿਲਾਂ ਬਹੁਤ ਸਾਰੇ ਫੈਸਲੇ ਇਹੋ ਜਿਹੇ ਆਏ ਆ ਜਾਂ ਕਾਹਲੀ 'ਚ ਫੈਸਲੇ ਆਏ ਆ ਜਾਂ ਕਿਸੇ ਦਬਾਅ ਥੱਲੇ ਵੀ ਫੈਸਲੇ ਆਏ ਆ ਜਿਨ੍ਹਾਂ ਤੇ ਲੋਕ ਕਿੰਤੂ ਕਰਦੇ ਆ ਜਾਂ ਸੰਗਤਾਂ ਵੀ ਕਿੰਤੂ ਕਰਦੀਆਂ ਨੇ ਜਾਂ ਸੰਗਤਾਂ ਸਵਾਲ ਖੜੇ ਕਰਦੀਆਂ ਨੇ, ਪਰ ਇਸ ਫੈਸਲੇ ਨੂੰ ਜਿਸ ਤਰ੍ਹਾਂ ਵਾਚਿਆ ਜਾ ਰਿਹਾ ਜਾਂ ਜਿਸ ਤਰ੍ਹਾਂ ਦੇਖਿਆ ਜਾ ਰਿਹਾ, ਦੇਖੋ ਸਵਾਲ ਤਾਂ ਹਰ ਬੰਦਾ ਬੈਠਾ ਕੰਪਿਊਟਰ ਤੇ ਆਪਣੇ ਮੋਬਾਈਲ ਤੇ ਇੱਕ ਟਿੱਪਣੀ ਕਰਨੀ ਹੈ ਨਾ, ਹਰ ਬੰਦਾ ਕਰ ਦਿੰਦਾ, ਪਰ ਜਿੱਥੇ ਜਿਹੜੇ ਉਹ ਵੱਡੇ ਅਹੁਦੇ ਤੇ ਜਾਂ ਸਤਿਕਾਰਤ ਅਹੁਦੇ ਤੇ ਸਿੰਘ ਸਾਹਿਬਾਨ ਬੈਠੇ ਨੇ ਜਾਂ ਵੱਡੀ ਸਟੇਜ ਆ ਸ੍ਰੀ ਅਕਾਲ ਤਖਤ ਸਾਹਿਬ, ਜਿੱਥੇ ਉਹ ਬੈਠ ਕੇ ਜਿੱਥੋਂ ਉਹਨਾਂ ਨੇ ਫੈਸਲਾ ਦੇਣਾ, ਜਿਹੜਾ ਇੱਕ ਇਤਿਹਾਸਕ ਫੈਸਲਾ ਹੋਣਾ, ਕਿਉਂਕਿ ਅਕਾਲੀ ਦਲ ਦੇ ਪ੍ਰਧਾਨ ਦੇ ਖਿਲਾਫ ਹੈ।
ਜੀ
ਔਰ ਇਹ ਜਿਹੜਾ ਫੈਸਲਾ ਉਹ ਬੜੀ ਦੂਰਅੰਦੇਸ਼ੀ ਨਾਲ ਦੇਣ ਲਈ ਜਾਂ ਉਹ ਤੇ ਸੋਚ ਵਿਚਾਰ ਕਰਕੇ ਦੇਣ ਲਈ ਉਹ ਯਤਨ ਹੋ ਰਿਹਾ ਹੈ। ਔਰ ਮੇਰਾ ਖਿਆਲ ਹੈ ਹੁਣ ਤਾਂ ਜਲਦੀ ਨੇੜੇ ਭਵਿੱਖ 'ਚ ਹੀ ਇਹ ਫੈਸਲਾ ਆ ਜਾਊਗਾ। ਔਰ ਲੱਗਦਾ ਵੀ ਇਹ ਸੰਗਤਾਂ ਦੇ ਮਤਲਬ ਜਿਹੜਾ ਲੱਗਦਾ ਨਹੀਂ, ਸੰਗਤਾਂ ਦੇ ਭਾਵਨਾਵਾਂ ਅਨੁਸਾਰ ਹੀ ਜਾਂ ਉੱਥੋਂ ਦੇ ਸਿਧਾਂਤ, ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤ ਜਾਂ ਮਰਜ਼ਾਦਾ ਅਨੁਸਾਰ ਹੀ ਆਊਗਾ, ਕਿਉਂਕਿ ਪਹਿਲਾਂ ਜੋ ਕੁਝ ਵੀ ਇਸ ਮੁੱਦੇ ਤੇ ਮਤਲਬ ਸ਼ੁਰੂਆਤ ਹੋਈ ਹੈ ਜਾਂ ਜਿਸ ਤਰ੍ਹਾਂ ਅੱਗੇ ਚੱਲ ਰਹੀ ਹੈ, ਤਾਂ ਉਹ ਮਤਲਬ ਆਸ ਇਹੀ ਹੈ ਕਿ ਉੱਥੋਂ ਦੇ ਸਿਧਾਂਤ ਮੁਤਾਬਕ ਸਿੰਘ ਸਾਹਿਬਾਨ ਜਿਹੜਾ ਫੈਸਲਾ ਲੈਣਗੇ। ਜੀ।
ਤਾਂ ਸਰ ਅੱਗੇ ਗੱਲ ਕਰਦੇ ਹਾਂ ਵੀ ਚੋਣਾਂ ਦੌਰਾਨ ਹੀ ਕੀ ਹੈ ਸਰਕਾਰ ਲਈ ਸੁੱਖ ਦਾ ਸਾਹ, ਤੇ ਆਪਾਂ ਕਹੀਏ ਵੀ ਨਗਰ ਨਿਗਮ ਚੋਣਾਂ ਹੁਣ ਕਦੋਂ ਹੋਣਗੀਆਂ?
ਲਗਨ ਜੀ, ਪੰਜਾਬ ਸਰਕਾਰ ਲਈ ਕਹਿ ਲਓ ਜਾਂ ਭਗਵੰਤ ਮਾਨ ਸਰਕਾਰ ਲਈ ਕਹਿ ਲਓ, ਜਿਸ ਤਰ੍ਹਾਂ ਪਹਿਲਾਂ ਹਾਈ ਕੋਰਟ ਨੇ ਆਰਡਰ ਜਾਂ ਹੁਕਮਨਾਮਾ ਸੁਣਾ ਕੇ ਕਿਹਾ ਵੀ ਚੋਣਾਂ ਕਰਾਓ, ਤਾਂ ਇਹਨਾਂ ਨੇ ਕਰਾਈਆਂ ਪੰਚਾਇਤੀ ਚੋਣਾਂ, ਔਰ ਉਹ ਉਹਨਾਂ ਦਾ ਵੀ ਕਾਫੀ ਲੰਬਾ ਅਰਸਾ ਉੱਪਰ ਲੰਘ ਚੁੱਕਿਆ ਸੀਗਾ 5 ਸਾਲ ਤੋਂ ਬਾਅਦ। ਔਰ ਇਸੇ ਤਰ੍ਹਾਂ ਹੀ ਜਿਹੜੀਆਂ ਪੰਜਾਬ ਦੀਆਂ ਨਗਰ ਨਿਗਮ ਨੇ ਜੀ, ਆਪਾਂ ਫਗਵਾੜਾ ਗੱਲ ਕਰ ਲੈਂਦੇ ਹਾਂ, ਜਲੰਧਰ, ਫਗਵਾੜਾ, ਲੁਧਿਆਣਾ, ਪਟਿਆਲਾ, ਅੰਮ੍ਰਿਤਸਰ, ਇਹ ਜਿਹੜੀਆਂ ਨਗਰ ਨਿਗਮ ਨੇ ਇਹਨਾਂ ਦਾ ਸਮਾਂ ਵੀ ਲੰਘੇ ਨੂੰ ਕਾਫੀ ਸਮਾਂ ਹੋ ਚੁੱਕਿਆ। ਔਰ 42 ਨਗਰ ਕੌਂਸਲਾਂ ਨੇ ਪੰਜਾਬ ਦੀਆਂ, ਇਹਨਾਂ ਦਾ ਸਮਾਂ ਲੰਘ ਚੁੱਕਿਆ, ਜਿਹੜੀਆਂ ਚੋਣਾਂ ਹੋਣ ਵਾਲੀਆਂ ਨੇ। ਉਸ ਮੁੱਦੇ ਤੇ ਹਾਈ ਕੋਰਟ ਨੇ ਫਿਰ ਸਰਕਾਰ ਨੂੰ ਹੁਕਮਨਾਮਾ ਸੁਣਾਤਾ ਸੀ ਵੀ ਚੋਣਾਂ 15 ਦਿਨਾਂ 'ਚ ਕਰਵਾਓ। ਔਰ ਇਹ ਸਰਕਾਰ ਨੇ ਇਸ ਮੁੱਦੇ, ਇਸ ਫੈਸਲੇ ਤੇ ਜਿਹੜਾ ਕਹਿ ਲਓ ਸੁਪਰੀਮ ਕੋਰਟ 'ਚ ਪਹੁੰਚ ਕਰਕੇ ਮੰਗ ਕੀਤੀ ਸੀ ਕਿ ਸਾਨੂੰ ਥੋੜਾ ਸਮਾਂ ਦਿੱਤਾ ਜਾਵੇ, ਹਨਾ। ਉਹ ਫੈਸਲਾ ਆਇਆ 8 ਹਫ਼ਤੇ ਦਾ, ਹੁਣ ਇਹਨਾਂ ਨੂੰ ਮਤਲਬ ਸਮਾਂ ਮਿਲ ਗਿਆ ਵੀ 8 ਹਫ਼ਤੇ 'ਚ ਚੋਣਾਂ ਕਰਵਾਓ, ਹਨਾ। 8 ਹਫ਼ਤੇ ਦਾ ਮਤਲਬ ਹੈ ਵੀ ਕਦੋਂ ਹੋਣਗੀਆਂ, ਦਸੰਬਰ ਜਾਂ ਜਨਵਰੀ ਤੱਕ ਜਾਣਗੀਆਂ ਲਾਸਟ ਤੱਕ, ਹਨਾ। ਪਰ ਇਹ ਚੋਣਾਂ ਜਿਹੜੀਆਂ ਨੇ ਇਹ ਇਹਨਾਂ ਦੀ ਵੀ ਕਾਫੀ, ਕਿਉਂਕਿ ਸ਼ਹਿਰੀ ਚੋਣਾਂ ਨੇ, ਸ਼ਹਿਰਾਂ 'ਚ ਜਿਸ ਤਰ੍ਹਾਂ ਪਿੰਡਾਂ 'ਚ ਇੰਟਰਸਟ ਹੁੰਦਾ ਪੰਚਾਇਤਾਂ ਦਾ, ਉਸੇ ਤਰ੍ਹਾਂ ਸ਼ਹਿਰਾਂ 'ਚ ਵੀ ਜਿਹੜੇ ਵਾਰਡਾਂ ਤੋਂ ਕੌਂਸਲਰ ਨੇ ਉਹਨਾਂ ਦਾ ਬੜਾ ਇੰਟਰਸਟ ਹੁੰਦਾ, ਜਿਹੜੇ ਕੌਂਸਲਰ ਦੇ ਚਾਹਵਾਨ ਨੇ ਜਾਂ ਸੰਭਾਵੀ ਉਮੀਦਵਾਰ ਨੇ ਔਰ ਵੱਖ-ਵੱਖ ਪਾਰਟੀਆਂ ਨਾਲ ਸੰਬੰਧਿਤ ਸੰਭਾਵੀ ਉਮੀਦਵਾਰ ਨੇ, ਉਹਨਾਂ ਦਾ ਬੜਾ ਇੰਟਰਸਟ ਹੁੰਦਾ ਵੀ ਉਹ ਕਿਉਂਕਿ ਇਹ ਚੋਣਾਂ ਜਿਹੜੀਆਂ ਨੇ 27 ਦੇ ਉਹ 'ਤੇ ਵੀ ਪ੍ਰਭਾਵ ਪਾਉਣਗੀਆਂ ਸ਼ਹਿਰੀ ਖੇਤਰ ਤੇ, ਖਾਸ ਕਰ ਕਾਂਗਰਸ ਤੇ ਭਾਜਪਾ 'ਚ ਸਖਤ ਮੁਕਾਬਲਾ ਹੋਣ ਦੀ ਹੈਗੀ ਆ। ਔਰ ਆਮ ਆਦਮੀ ਪਾਰਟੀ ਦੀ ਵੀ ਕਹਿ ਲਓ ਇਹ ਪਹਿਲੀ ਚੋਣ ਹੋਊ, ਜਿਸ ਤਰ੍ਹਾਂ ਪੰਚਾਇਤੀ ਚੋਣਾਂ ਉਹਨਾਂ ਨੇ ਪਹਿਲੀ ਵਾਰੀ ਲੜੀਆਂ, ਇਹ ਵੀ ਚੋਣਾਂ 'ਚ ਜਿਹੜੀ ਪ੍ਰਭਾਵਸ਼ਾਲੀ ਢੰਗ ਨਾਲ ਕਹਿ ਲਈਏ, ਭਾਵੇਂ ਪਹਿਲਾਂ ਵੀ ਲੜੀਆਂ ਉਹਨਾਂ ਨੇ, ਪ੍ਰਭਾਵਸ਼ਾਲੀ ਢੰਗ ਨਾਲ ਇਹੀ ਚੋਣਾਂ ਲੜੂਗੀ ਆਮ ਆਦਮੀ ਪਾਰਟੀ ਵੀ। ਔਰ ਇਹਦੀ ਉਡੀਕ ਵੀ ਕੀਤੀ ਜਾ ਰਹੀ ਹੈ। ਔਰ ਸਾਰੇ ਵਾਰਡਾਂ ਤੋਂ ਜਿਹੜੇ ਸੰਭਾਵੀ ਉਮੀਦਵਾਰ ਨੇ ਸਾਰੀਆਂ ਧਿਰਾਂ ਨਾਲ ਸੰਬੰਧਿਤ, ਉਹ ਤਾਂ ਅਕਾਲੀ ਦਲ ਵੀ ਲੜੂਗਾ ਚੋਣਾਂ, ਔਰ ਹੋ ਸਕਦਾ ਹੈ ਕਿਸੇ ਨਾਲ ਸਾਂਝ ਵੀ ਬਣ ਜੇ ਅਕਾਲੀ ਦਲ ਦੀ। ਉਹ ਚੋਣਾਂ ਦੀ ਬੜੀ ਉਡੀਕ ਹੋ ਰਹੀ ਹੈ। ਔਰ ਜਿਹੜੇ ਕਹਿ ਲਓ ਜਿਹੜੇ ਇਹ ਦੇਖ ਰਹੇ ਸੀ ਵੀ ਕਦੋਂ ਹੋਣਗੀਆਂ ਚੋਣਾਂ, ਉਹਨਾਂ ਲਈ ਵੀ ਇੱਕ ਪੱਕਾ ਸੁਨੇਹਾ ਜਿਹਾ ਵੀ ਮਿਲ ਗਿਆ ਵੀ ਦਸੰਬਰ ਜਾਂ ਜਨਵਰੀ ਦੇ ਲਾਸਟ ਤੱਕ 8 ਹਫ਼ਤਿਆਂ ਦੇ ਵਿੱਚ ਵਿੱਚ ਸਰਕਾਰ ਨੂੰ ਕਰਾਉਣੀਆਂ ਪੈਣਗੀਆਂ ਜੀ।
ਸਰ, ਅੱਗੇ ਜੇ ਗੱਲ ਕਰੀਏ ਵੀ ਜਲੰਧਰ ਤੋਂ ਲੋਕ ਸਭਾ ਮੈਂਬਰ ਚਰਨਜੀਤ ਸਿੰਘ ਚੰਨੀ ਦੀ ਜ਼ਿਮਨੀ ਹਲਕਿਆਂ 'ਚ ਡਿਮਾਂਡ ਵੱਧ ਗਈ ਆ, ਤੁਹਾਨੂੰ ਕਿਵੇਂ ਦੇਖਦੇ ਹੋ?
ਦੇਖੋ, ਚਰਨਜੀਤ ਸਿੰਘ ਚੰਨੀ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਵੀ ਉਹ ਕਿੱਥੇ ਗਾਇਬ ਹੈ, ਇਹ ਮਤਲਬ ਸਵਾਲ ਉੱਠਿਆ ਸੀ ਪੰਜਾਬ ਜਿਮਨੀ ਚੋਣਾਂ 'ਚ, ਔਰ ਉਦੋਂ ਇਹ ਪਤਾ ਲੱਗਿਆ ਸੀ ਕਿ ਉਹਨਾਂ ਦੀ ਮਹਾਰਾਸ਼ਟਰ 'ਚ ਦੋ ਹਲਕਿਆਂ 'ਚ, ਕਿਉਂਕਿ ਉੱਥੇ ਵਿਧਾਨ ਸਭਾ ਚੋਣਾਂ ਹੋ ਰਹੀਆਂ, ਉੱਥੇ ਦੋ ਹਲਕਿਆਂ 'ਚ ਉਹਨਾਂ ਦੀ ਡਿਊਟੀ ਲੱਗੀ ਹੋਈ ਸੀ ਜਿੱਥੇ ਉਹ ਚੋਣ ਪ੍ਰਚਾਰ ਕਰ ਰਹੇ ਸੀ, ਕਾਂਗਰਸ ਪਾਰਟੀ ਦੇ ਹੱਕ 'ਚ ਪ੍ਰਚਾਰ ਕਰ ਰਹੇ ਸੀ, ਜਾਂ ਖਾਸ ਕਰ ਉਸ ਏਰੀਏ 'ਚ ਦਲਿਤ ਵੋਟਰ ਬਹੁਤ ਜ਼ਿਆਦਾ, ਉਹਨਾਂ ਨੂੰ ਪ੍ਰਭਾਵਿਤ ਕਰਨ ਲਈ, ਕਿਉਂਕਿ ਚੰਨੀ ਬਹੁਤ ਜ਼ਿਆਦਾ ਪ੍ਰਭਾਵਸ਼ਾਲੀ ਲੀਡਰ ਨੇ ਖਾਸ ਕਰ ਦਲਿਤ ਵੋਟਰ ਦੀ। ਤੇ ਔਰ ਜਿਹੜੀ ਪੰਜਾਬ 'ਚ ਵੀ ਹੁਣ ਤੁਸੀਂ ਕਹਿ ਰਹੇ ਹੋ ਵੱਖ-ਵੱਖ ਹਲਕਿਆਂ 'ਚ ਉਹਨਾਂ ਦੀ ਮੰਗ ਵਧੀ ਹੈ, ਉਹ ਤਾਂ ਇੱਥੋਂ ਤੱਕ ਹੈ ਕਿ ਜਿਹੜੇ ਕਹਿ ਲਓ ਉਹਨਾਂ ਦੇ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਕਿ ਕਾਂਗਰਸ 'ਚ ਮੁੱਖ ਮੰਤਰੀ ਦੇ ਦਾਅਵੇਦਾਰ ਬਹੁਤ ਜ਼ਿਆਦਾ ਨੇ। ਰਾਜਾ ਵੜਿੰਗ ਦੀ ਆਪਾਂ ਗੱਲ ਕੀਤੀ ਹੈ ਜਾਂ ਰੰਧਾਵਾ ਸਾਹਿਬ ਦੀ ਗੱਲ ਕੀਤੀ ਹੈ, ਉਹ ਵੀ ਚੋਣ ਮੈਦਾਨ 'ਚ ਆ। ਪਤਾ ਲੱਗਿਆ ਵੀ ਉਹਨਾਂ ਨੂੰ ਵੀ ਹੁਣ ਲੋੜ ਪੈ ਗਈ ਆਪਣੇ ਹਲਕੇ ਵਿੱਚ, ਉਹ ਵੀ ਉਹਨਾਂ ਨੇ ਵੀ ਮੰਗ ਕੀਤੀ ਹੈ ਕਿ ਚਰਨਜੀਤ ਚੰਨੀ ਆ ਕੇ ਜ਼ਰੂਰ ਉਹਨਾਂ ਦੇ ਹਲਕਿਆਂ 'ਚ ਪ੍ਰਚਾਰ ਕਰਕੇ ਜਾਵੇ।
ਹੂੰ
ਤੇ ਨਹੀਂ ਤਾਂ ਤੁਹਾਨੂੰ ਪਤਾ ਵੀ ਅਗਲਾ ਅੰਦਰ ਖਾਤੇ ਭਾਵੇਂ ਜੇ ਪਾਰਟੀ ਦੀ ਲੀਡਰਸ਼ਿਪ ਇੱਕ ਹੀ ਹੈ, ਪਰ ਸਰੀਕੇਬਾਜ਼ੀ ਤਾਂ ਹੁੰਦੀ ਹੈ। ਔਰ ਪਤਾ ਲੱਗਿਆ ਕਿ 17 ਨੂੰ ਚਰਨਜੀਤ ਸਿੰਘ ਚੰਨੀ ਜਿਹੜੇ ਹੈਗੇ ਗਿੱਦੜਬਾਹਾ ਜਾ ਰਹੇ ਆ, ਔਰ ਰੰਧਾਵਾ ਸਾਹਿਬ ਨੇ ਵੀ ਕਿਹਾ ਵੀ ਸਾਡੇ ਵੀ ਹਲਕੇ 'ਚ ਪ੍ਰਚਾਰ ਕਰਕੇ ਜਾਓ, ਖਾਸ ਕਰ ਚੱਬੇਵਾਲ ਹਲਕੇ 'ਚ ਤਾਂ ਉਹਨਾਂ ਨੇ ਜਾਣ, ਉਹਨਾਂ ਦਾ ਆਪਦੇ ਜਲੰਧਰ ਦੇ ਨੇੜਲਾ ਹਲਕਾ।
ਹੂੰ ਜੀ।
ਔਰ ਬਰਨਾਲੇ 'ਚ ਉਹਨਾਂ ਨੇ ਪ੍ਰਚਾਰ ਕਰਤਾ ਔਰ ਉਹ ਬੜਾ ਪ੍ਰਭਾਵਸ਼ਾਲੀ ਰਿਹਾ ਕਿ ਖਾਸ ਕਰ ਜਿਹੜੀਆਂ ਉਹ ਬੀਬੀਆਂ ਨੇ, ਆਂਗਣਵਾੜੀ ਵਰਕਰ ਜਾਂ ਹੋਰ ਜਿਨ੍ਹਾਂ ਦੀ, ਕਿਉਂਕਿ 3 ਮਹੀਨੇ ਦਾ ਉਹਨਾਂ ਦਾ ਸਮਾਂ ਰਿਹਾ ਮੁੱਖ ਮੰਤਰੀ ਦਾ, ਉਹਦੇ ਦੌਰਾਨ ਉਹਨਾਂ ਨੇ ਮੁਲਾਜ਼ਮਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਸਾਰੀਆਂ ਧਿਰਾਂ ਨੂੰ ਹੀ, ਖਾਸ ਕਰ ਮੁਲਾਜ਼ਮਾਂ ਨੂੰ ਖੁਸ਼ ਕਰਨ ਲਈ ਉਹਨਾਂ ਨੇ ਕਾਫੀ ਗੱਫੇ ਵੀ ਦਿੱਤੇ ਔਰ ਸਾਰੀਆਂ ਧਿਰਾਂ, ਸਾਰੇ ਲੋਕ ਉਹਨਾਂ ਨੂੰ ਇਸ ਮੁੱਦੇ ਤੇ ਯਾਦ ਵੀ ਕਰਦੇ।
ਹੂੰ ਹੂੰ
ਔਰ ਹਾਂ, ਇਸ ਕਰਕੇ ਖਾਸ ਕਰ ਦਲਿਤ ਵੋਟਰਾਂ ਤੇ ਉਹ ਬੜਾ ਉਹਨਾਂ ਦਾ ਪ੍ਰਭਾਵ ਹੈ ਔਰ ਪ੍ਰਭਾਵਸ਼ਾਲੀ ਉਹ ਚਿਹਰੇ ਨੇ। ਔਰ ਖਾਸ ਕਰ ਜਦੋਂ ਉਹ ਮਤਲਬ ਆਮ ਪੇਂਡੂ ਭਾਸ਼ਾ ਜੀ 'ਚ ਉਹ ਗੱਲ ਕਰਦੇ ਆ, ਪੇਂਡੂ ਲੋਕਾਂ ਨਾਲ ਜੁੜ ਕੇ ਉਹਨਾਂ ਦੀਆਂ ਭਾਵਨਾਵਾਂ ਅਨੁਸਾਰ, ਔਰ ਖਾਸ ਕਰ ਉਹਨਾਂ ਦੀ ਗੱਲ 'ਚ ਕੋਈ ਬਹੁਤਾ ਹੇਰ ਫੇਰ ਜਾਂ ਗੋਲ ਮੋਲ ਨਹੀਂ ਹੁੰਦੀ, ਠਾਹ ਸੋਟਾ ਜਿਹਾ ਹੀ ਹੁੰਦਾ, ਤੇ ਉਹਨੂੰ ਲੋਕ ਪੰਜਾਬ ਦੇ ਕਹਿ ਲਓ ਲੋਕ, ਇਕੱਲੇ ਦਲਿਤ ਵੋਟਰ ਹੀ ਨਹੀਂ, ਆਮ ਜਿਹੜੇ ਲੋਕ ਨੇ ਉਹ ਵੀ ਪਸੰਦ ਕਰਦੇ।
ਭਾਵੇਂ ਤੁਹਾਨੂੰ ਪਤਾ ਜਦੋਂ ਮੁੱਖ ਮੰਤਰੀ ਸੀਗੇ ਬਹੁਤ ਤਰ੍ਹਾਂ ਦੀ ਹਾਸਾ ਠੱਠਾ ਵੀ ਚੱਲਦਾ ਰਿਹਾ ਵੀ ਕਦੇ ਉਹ ਬੱਕਰੀ ਚੋਣ ਲੱਗ ਜਾਂਦੇ ਆ, ਕਦੇ ਕਹਿੰਦੇ ਮੈਨੂੰ ਮੰਜਾ ਬੁਣਨਾ ਆਉਂਦਾ। ਭਾਵੇਂ ਇਹ ਗੱਲਾਂ ਦੇਖੋ, ਇਹ ਤੇ ਸਾਰਿਆਂ ਜਿਹੜੀਆਂ ਦੂਜੀਆਂ ਧਿਰਾਂ ਸੀ ਜਾਂ ਈਵਨ ਕਾਂਗਰਸ ਪਾਰਟੀ ਦੇ ਵੀ ਲੀਡਰ ਸੀਗੇ, ਉਹ ਤੰਜ ਜ਼ਰੂਰ ਕੱਸਦੇ ਰਹੇ ਆ, ਪਰ ਆਮ ਲੋਕਾਂ 'ਚ ਜਿਹੜੀ ਹੈ ਉਹਨਾਂ ਦੀਆਂ ਜਿਹੜੀਆਂ ਇਹ ਸਿੱਧੀਆਂ ਤੇ ਸਾਫ਼ ਜਿਹੀਆਂ ਗੱਲਾਂ ਸੀ ਜਾਂ ਸਾਫ਼ ਜੇ ਉਹਨਾਂ ਦੇ ਸੀਗੇ ਕਹਿ ਲਓ ਗੱਲ ਕਰਨ ਦਾ ਤਰੀਕਾ, ਉਹਨੂੰ ਲੋਕਾਂ ਨੇ, ਆਮ ਲੋਕਾਂ ਨੇ ਪਸੰਦ ਕੀਤਾ ਔਰ ਉਹਨਾਂ ਦੇ ਕੰਮਾਂ ਨੂੰ ਵੀ ਪਸੰਦ ਕੀਤਾ। ਇਹੀ ਗੱਲ ਹੈ ਕਿ ਹੁਣ ਸਾਰੇ ਜਿਹੜੇ ਵੱਡੇ ਚਿਹਰੇ ਵੀ ਚੋਣ ਲੜ ਰਹੇ ਆ ਕਾਂਗਰਸ ਦੇ, ਉਹਨਾਂ ਨੂੰ ਉਹਨਾਂ ਦੀ ਲੋੜ ਪਈ ਹੈ ਔਰ ਉਹਨਾਂ ਹਲਕਿਆਂ 'ਚ ਉਹ ਜਾ ਰਹੇ ਨੇ। ਜੀ
ਸਰ, ਕੱਲ੍ਹ ਦਾ ਆਪਾਂ ਦੇਖੇ ਵੀ ਚੰਨੀ ਸਾਹਿਬ ਦਾ ਇੱਕ ਬਿਆਨ ਵੀ ਬੜਾ ਆਪਾਂ ਕਹੀਏ ਚਰਚਾ ਦਾ ਵਿਸ਼ਾ ਬਣਿਆ ਹੋਇਆ। ਉਹਨਾਂ ਵੱਲੋਂ ਕਿਹਾ ਗਿਆ ਵੀ ਨੀਟੂ ਸ਼ਟਰਾਂ ਵਾਲਾ ਮੁੱਖ ਮੰਤਰੀ ਬਣ ਸਕਦਾ ਪਰ ਰਵਨੀਤ ਬਿੱਟੂ ਮੁੱਖ ਮੰਤਰੀ ਨਹੀਂ ਬਣ ਸਕਦਾ। ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਰਵਨੀਤ ਬਿੱਟੂ, ਆਪਾਂ ਪਹਿਲਾਂ ਮੁੱਖ ਮੰਤਰੀਆਂ ਦੀ ਗੱਲ ਕੀਤੀ ਹੈ, ਰਵਨੀਤ ਬਿੱਟੂ ਨੇ ਵੀ ਇਹ ਬਿਆਨ ਦੇ ਦਿੱਤਾ ਵੀ ਮੈਂ ਆਪ ਹੀ ਬਿਆਨ, ਉਹ ਬਹੁਤੇ ਬਿਆਨ ਉਹਨਾਂ ਦੇ ਤੁਹਾਨੂੰ ਪਤਾ ਚਰਚਿਤ ਹੀ ਹੁੰਦੇ ਆ, ਔਰ ਉਹਨਾਂ ਨੇ ਤਾਂ ਬਿਆਨ ਆਪ ਹੀ ਦੇ ਦਿੱਤਾ ਵੀ ਮੈਂ ਮੁੱਖ ਮੰਤਰੀ ਬਣਨਾ। ਉਹ ਤੇ ਤਾਂ ਚਰਨਜੀਤ ਚੰਨੀ ਦੀ ਗੱਲ ਛੱਡੋ, ਭਾਜਪਾ ਦੇ ਜਿਹੜੇ ਸੀਨੀਅਰ ਲੀਡਰ ਨੇ ਹਰਜੀਤ ਗਰੇਵਾਲ, ਉਹਨਾਂ ਨੇ ਵੀ ਬਿਆਨ ਦੇ ਦਿੱਤਾ ਵੀ ਤੁਸੀਂ ਮੁੱਖ ਮੰਤਰੀ ਨਹੀਂ, ਤੁਸੀਂ ਪ੍ਰਧਾਨ ਮੰਤਰੀ ਦੇ ਦਾਅਵੇਦਾਰੀ ਉਹ ਕਰੋ, ਵੀ ਮੋਦੀ ਦੀ ਥਾਂ ਤੇ ਦਾਅਵੇਦਾਰੀ ਪੇਸ਼ ਕਰੋ ਵੀ ਤੁਸੀਂ ਪ੍ਰਧਾਨ ਮੰਤਰੀ ਬਣਨਾ।
ਜੀ
ਉਹ ਗੱਲ ਵੀ ਚਰਨਜੀਤ ਚੰਨੀ ਨੇ ਤਾਂ ਉਹ ਤੇ ਵਿਅੰਗ ਕੀਤਾ ਹੀ ਕੀਤਾ, ਉਹਨਾਂ ਦੀ ਪਾਰਟੀ ਦੀ ਲੀਡਰਸ਼ਿਪ ਵੀ ਉਸ ਮੁੱਦੇ ਤੇ ਵਿਅੰਗ ਕਰ ਰਹੀ ਹੈ। ਔਰ ਮਤਲਬ ਜਿਹੜੇ ਕਹਿ ਲਓ ਵੀ ਸਾਰੀਆਂ ਹੀ ਇਹ ਜਿਹੜੇ ਮੁੱਖ ਮੰਤਰੀ ਦੇ ਦਾਅਵੇਦਾਰ ਤਾਂ ਬਹੁਤ ਜ਼ਿਆਦਾ ਨੇ ਸਾਰੀਆਂ ਪਾਰਟੀਆਂ 'ਚ ਹੀ ਹੈ। ਆਮ ਆਦਮੀ ਪਾਰਟੀ ਪਤਾ ਨਹੀਂ ਉਦੋਂ ਤੱਕ ਕਿਹੜੇ ਕਿਹੜੇ ਚਿਹਰੇ ਉੱਭਰੇ ਆਉਣੇ ਨੇ। ਔਰ ਇਹ ਚੋਣਾਂ 'ਚ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਤੇ ਮੌਜੂਦਾ ਜਿਹੜੇ ਮੁੱਖ ਮੰਤਰੀ ਆ ਉਹਨਾਂ ਤੇ ਕੀ ਪ੍ਰਭਾਵ ਪੈਣਾ ਉਹ ਵੀ ਸਮਾਂ ਹੀ ਦੱਸੂਗਾ, ਜਿਸ ਤਰ੍ਹਾਂ ਦੇ ਹਾਲਾਤ ਚੱਲਦੇ ਆ। ਜੀ
ਤਾਂ ਬਿਲਕੁਲ ਜੁੜਨ ਲਈ ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਲਗਨ ਜੀ।
ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਅਸੀਂ ਕਈ ਸਿਆਸੀ ਅਤੇ ਅਹਿਮ ਮੁੱਦਿਆਂ ਤੇ ਚਰਚਾ ਕੀਤੀ ਹੈ। ਕੱਲ੍ਹ ਦੁਬਾਰਾ ਫਿਰ ਹਾਜ਼ਰ ਹੋਵਾਂਗੇ ਕੁਝ ਨਵੇਂ ਮੁੱਦਿਆਂ ਦੇ ਨਾਲ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।